ਚਪੇੜਾਂ ਮਾਰਦਾ ਤੇ ਤੈਨੂੰ ਅਕਲ ਸਿਖਾਉਂਦਾ। ਮੇਰਾ ਪਿਓ ਸਿਰ ਤੇ ਨਹੀਂ ਹੈਗਾ ਤੇ ਮੈਂ ਅੱਜ ਤੱਕ ਕਮਾਈ ਕੀਤੀ ਆ ਤੇ ਮੇਰੀ ਬੇ- ਮੈਂ ਆਪਦੀ ਭੂਆ ਨੂੰ ਬੇਬੇ ਕਹਿਣਾ ਤੇ ਮੇਰੀ ਬੇਬੇ ਅੱਜ ਤੱਕ ਇੱਕ ਗੱਲ ਕਹਿ ਦੇ ਕਿ ਮੈਂ ਕ- ਕਦੇ ਵੀ ਉਹਦਾ ਨਾ ਸਿਰ ਝੁਕਾਇਆ, ਤੇ ਤੂੰ ਆਪਦੀ ਬੇਬੇ ਦਾ ਸਿਰ ਝੁਕਾਤਾ ਹੁਣ। ਜੇ ਨਹੀਂ ਇਹ ਗੱਲ ਤੇ ਫਿਰ ਗੱਲ ਕਰ।
ਬੈਠਾ ਡਰ ਕੇ ਮੈਨੂੰ ਖਾਣ ਨੂੰ ਦੇ ਰਹੇ ਆ। ਇੱਕ ਉਹਨੇ ਮੁੱਦਾ ਚੱਕਿਆ ਸੀਗਾ ਕਿ ਮੈਂ ਉਹਦਾ ਸਾਰੀ ਉਮਰ ਸਿਗਰਟ ਤੇ ਦਾਰੂਆਂ ਦਾ ਖਰਚਾ ਚੱਕੂਗਾ। ਕਿੰਨਾ ਕੁ ਮੇਰਾ ਤੂੰ ਖਰਚਾ ਚੱਕ ਲੈ? ਤੁਸੀਂ ਡਰਿੰਕ ਕਰਦੇ? ਵੀ ਕੱਲ ਨੂੰ ਕੋਈ ਗੱਲ ਨਾ ਹੋਵੇ, ਸ਼ਰਤ ਦੇ ਵਿੱਚ ਕਹਿ ਦਿੰਦਾ, ਜਦੋਂ ਮਾੜੀ ਕਿਸਮਤ ਹੁੰਦੀ ਪਤਾ ਨਹੀਂ। ਮੈਰਿਜ ਤੋਂ ਬਾਅਦ ਕੀ ਗੱਲ, ਇੱਕ ਕੁੜੀ ਲਾਈਫ
ਚੱਲ ਹੁਣ ਗੱਲ ਆਪਣੇ ਤੇ ਤਾਂ ਇਹਨੇ ਖਤਮ ਕਰਤੀ, ਉਹਦੇ ਤੇ ਆ ਗਈ ਉਹਦੀ ਗੱਲ। ਆਪਾਂ ਕਹਿਣਾ ਚਾਹੁੰਦੇ ਪਏ ਹਾਂ, ਜਿੰਨੇ ਇੰਟਰਵਿਊ ਵੀ ਲਿਆ ਉਹਨੂੰ ਵੀ ਥੋੜਾ ਨਾ ਅਕਲ ਸਿੱਖ ਲਓ। ਇੰਟਰਵਿਊ ਇੱਥੋਂ ਲਿਆ ਕਰੋ, ਇੱਥੋਂ ਇੱਥੋਂ ਲਿਆ ਕਰੋ, ਇੱਥੋਂ ਨਾ ਲਿਆ ਕਰੋ ਕਿ ਇੱਥੋਂ ਦਿਮਾਗ ਲਾ ਕੇ ਇੰਟਰਵਿਊ ਲੈਂਦੇ ਹੋ ਕਿ ਚਾਰ ਚੈਨਲ ਤੇ ਵਿਊ ਆ ਜਾਣ। ਸਾਲੇ ਉਹੀ ਗੱਲ ਕੀ ਭੈਣ ਚੋਦ ਆ ਗਏ ਆ ਇੰਟਰਵਿਊ ਕਰਨ। ਅਕਲ ਸਿੱਖ ਕੇ ਆਓ ਪਹਿਲਾਂ, ਇੰਟਰਵਿਊ ਕਰਨੀ ਫਿਰ ਕਰਿਓ। ਤੇ ਨਾਲੇ ਇੱਕ ਹੋਰ ਗੱਲ, ਮਨਜੀਤ ਕੌਰ ਜੀ, ਛੇ ਵਜੇ Live ਆ ਜਾਓ। ਨਾ ਤੇਰੀਆਂ ਸਾਰੀਆਂ ਗੱਲਾਂ ਦੇਣੀਆਂ ਤੇ ਨਾ ਮੈਂ Live video ਵਿਖਾਈਆਂ, ਫਿਰ ਗੱਲ ਕਰ ਲਈ। ਹੁਣ ਆਪਾਂ ਆ ਜਾਂਦੇ ਆ, ਤੂੰ ਕਹਿੰਨੀ ਆ ਵਿਆਹ ਤੋਂ ਬਾਅਦ ਇਦਾਂ ਲੋਕੀ ਜੀਂਦੇ ਨਹੀਂ, ਆ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਤੂੰ ਤਾਂ ਸ਼ਰਤ ਲਾ ਕੇ ਪੱਟਿਆ ਸੀ, ਤੂੰ ਸੱਚਾ ਪਿਆਰ ਥੋੜੀ ਸੀ ਤੇਰਾ।